ਅੱਜ ਫੇਰ ਕੋਈ ਲੈ ਗਿਆ ਮੇਰਾ ਗ਼ਮ ਉਧਾਲ ਕੇ, ਵਰ੍ਹਿਆਂ ਤੋਂ ਬਾਅਦ ਗੋਦ ਵਿੱਚ ਦੋ ਪਲ ਬਿਠਾਲ ਕੇ। ਕਣੀਆਂ ਸਿਆਹ ਕਾਲੀਆਂ ਸੰਦਲੀ ਲਟੂਰੀਆਂ, ਮਿਣਦਾ ਰਿਹਾ ਕੋਈ ਰਾਤ ਭਰ ਬਾਂਹ ਤੇ ਸੁਆਲ ਕੇ। ਕਰਦਾ ਰਿਹਾ ਉਹ ਕੀਰਨੇ ਪਾ ਪਾ ਅਲਾਹੁਣੀਆਂ, ਹੰਝੂਆਂ 'ਚ ਸਾਡੀ ਪੀੜ ਦਾ ਮੁਰਦਾ ਨਿਹਾਲ ਕੇ। ਯਾਦਾਂ ਜੰਗਲੀਆਂ ਨੂੰ ਲਾ ਬੁੱਲ੍ਹੀਆਂ ਦੀ ਸਾਨ ਤੇ, ਕਰਦਾ ਰਿਹਾ ਗਲੋੜੀਆਂ ਦੀਦੇ ਹੰਗਾਲ ਕੇ। ਆਈ ਹੈ ਮੁਸਕਰਾਣ ਦੀ, ਆਈ ਹੈ ਰੁੱਤੜੀ, ਅੱਜ ਮੱਸਿਆ ਦੀ ਜ਼ੁਲਫ਼ 'ਚੋਂ ਕਾਲਖ ਹੈ ਨੁੱਚੜੀ। ਹੈ ਫਿਰ ਕੋਕਾ ਲਿਸ਼ਕਿਆ ਗੋਰੀ ਉਸ਼ੇਰ ਦਾ, ਆਥਣ ਨੇ ਫੇਰ ਭਰ ਲਈ ਕਿਰਨਾਂ ਦੀ ਮੁੱਠੜੀ। ਅੱਜ ਬਿਰਹੜੇ ਦੀ ਅੱਖ ਵਿੱਚ ਫੋਲਾ ਹੈ ਪੈ ਗਿਆ, ਦਿਲੀ ਦਰਦ ਦੀ ਸੌਂਕਣਾਂ ਖੁਸ਼ੀਆਂ ਲੈ ਲੁੱਟੜੀ। ਸਾਹਾਂ 'ਚ ਫੇਰ ਉੱਗਿਆ ਚੰਦਨ ਦਾ ਰੁੱਖੜਾ, ਨੈਣਾਂ 'ਚ ਫੇਰ ਖਿੜ ਪਈ ਸੂਰਜ ਦੀ ਫੁੱਟੜੀ। ਨੀਝਾਂ ਦੇ ਥਲ 'ਚ ਮੋਹ ਦੀਆਂ ਬੇਅੰਤ ਡਾਚੀਆਂ, ਹੰਝੂ ਕਚਾਵੀ ਪਾਲ ਕੇ ਧੂੜੀ ਗਵਾਚੀਆਂ। ਮੁੜ ਹਸਰਤਾਂ ਦੇ ਕਲਰੀ ਫਿਰਿਆ ਸੁਹਾਗੜਾ, ਆਸਾਂ ਦੀ ਫਿੱਕੀ ਜੀਭ 'ਤੇ ਘੁਲੀਆਂ ਇਲਾਇਚੀਆਂ। ਮੁੜ ਤਿਤਲੀਆਂ ਚਾਵਾਂ ਦੀਆਂ ਭੌਰੇ ਉਮੀਦ ਦੇ, ਆਪਣੇ ਦਿਲ ਦੇ ਬਾਗ਼ 'ਚੋਂ ਪੀਵਣ ਉਦਾਸੀਆਂ। ਸੋਚਾਂ ਦੀ ਭਰ ਉਜਾੜ 'ਚੋਂ ਹਾਵਾਂ ਦੇ ਬੂਟੜੇ, ਅੱਜ ਫੇਰ ਕੋਈ ਲੈ ਗਿਆ ਕਰ ਕਰ ਕੇ ਗਾਚੀਆਂ। ਬਿਰਹੋ ਦੇ ਅੱਜ ਛੱਲ ਦੀਆਂ ਘੜੀਆਂ ਨੇ ਪੁੱਗੀਆਂ, ਮਨ ਹੋ ਖੁਸ਼ੀ 'ਚ ਖੀਵੜਾ ਪਾਂਦਾ ਹੈ ਲੁੱਡੀਆਂ।
ਦਿਲ ਦੇ ਖਲਾਅ 'ਚ ਫੇਰ ਇੱਕ ਫੁੱਟੀ ਹੈ ਫੁੱਲਝੜੀ, ਰੂਹ ਦੀ ਪੁਲਾੜ ਤੀਕ ਅੱਜ ਕਿਰਨਾਂ ਨੇ ਪੁੱਜੀਆਂ। ਧੜਕਣ ਦੀ ਹਰ ਆਵਾਜ਼ ਵਿੱਚ ਗੱਜਿਆ ਹੈ ਮੇਘਲਾ, ਮੁੜ ਕੇ ਜਿਗਰ 'ਚ ਕਾਸ਼ਨੀ ਧੂੜਾਂ ਨੇ ਉੱਡੀਆਂ। ਸੁਪਨੇ 'ਚ ਮਿਲਿਆ ਫੇਰ ਅੱਜ ਮਾਹੀ ਅਸਾਡੜਾ, ਗੀਤਾਂ ਦੀ ਸੋਹਲ ਜੀਭ 'ਤੇ ਸੂਈਆਂ ਨੇ ਚੁੱਭੀਆਂ, ਗੀਤਾਂ ਦੀ ਸੋਹਲ ਜੀਭ 'ਤੇ ਸੂਈਆਂ ਨੇ ਚੁੱਭੀਆਂ।